ਹੱਲ ਨਹੀਂ ਹੋ ਰਿਹਾ, ਸਾਡਾ ਬਿਜਲੀ ਦਾ ਮਸਲਾ ਹੈ। ਉਲਟਾ ਲੈਂਦੇ ਹੀ ਗਾਲਾਂ ਤੇ ਆ ਗਏ। ਕਰੀਏ ਕੀ ਕਰੀਏ? ਜਿਹੜਾ ਦੇਖੋ ਜੀ, ਸੜਕਾਂ ਦੀ ਗੱਲ ਹੈ, ਮੇਨਟੇਨੈਂਸ 500 ਰੁਪਏ ਮਹੀਨਾ ਲਈ ਜਾਂਦੇ ਨੇ। ਲੋਕਟ ਇੱਥੇ ਤੱਕ ਲੱਗ ਗਈ, ਪਿੱਛੇ ਬੰਦੇ ਨਹੀਂ ਰਹਿੰਦੇ ਜੀ। ਲੋਕਟ ਪਿੱਛੇ ਕਿਉਂ ਨਹੀਂ ਲੋਕਟ ਲੱਗੀ? 2 ਸਾਲ ਹੋ ਗਏ ਜੀ। ਪਿੱਛੇ ਵੀ ਐਡੇ ਐਡੇ ਟੋਏ ਪਏ ਨੇ, ਮੀਂਹ ਆਉਂਦਾ, ਪਾਣੀ ਖੜ ਜਾਂਦਾ ਹੈ। ਕੋਈ ਆਉਂਦਾ ਜਾਂਦਾ ਮੋਟਰਸਾਈਕਲ ਤੋਂ, ਕੋਈ ਲੰਘਦਾ ਹੈ ਅਣਜਾਣ ਬੰਦਾ, ਉੱਥੇ ਗਿਰ ਜਾਂਦਾ ਜੀ। ਉਹਦੀ ਮੇਨਟੇਨੈਂਸ ਦਾ ਦਿੱਤੇ ਦਾ ਕੀ ਫਾਇਦਾ ਹੈ? ਉੱਪਰੋਂ ਸਾਨੂੰ ਕਹਿੰਦੇ ਆ ਕਿ ਤੁਸੀਂ ਭੀਖ ਦਿੰਦੇ ਹੋ।
ਨਹੀਂ, ਬਿਜਲੀ ਕਦੋਂ ਦੀ ਬੰਦ ਹੈ ਤੁਹਾਡੀ?
ਬਿਜਲੀ ਤਾਂ ਸਰ ਪਿਛਲੇ 2 ਸਾਲਾਂ ਤੋਂ ਹੀ ਕੱਲ ਚੱਲਦੀ ਆ ਰਹੀ ਹੈ, ਪਰ ਹੁਣ ਕੱਲ ਸਵੇਰੇ ਦੀ ਬਿਜਲੀ ਬੰਦ ਹੈ। ਪਾਣੀ ਦੀ ਇੱਕ ਬੂੰਦ ਨਹੀਂ ਹੈਗੀ। ਬੱਚਿਆਂ ਦੇ ਅੱਜ ਫਸਟ ਡੇ ਸਕੂਲ ਦੇ ਸੀਗੇ, ਕੋਈ ਬੱਚਾ ਸਕੂਲ ਨਹੀਂ ਗਿਆ, ਸਿਰਫ ਇੱਕ ਪਾਣੀ ਦੀ ਵਜ੍ਹਾ ਕਰਕੇ।
ਤੁਸੀਂ ਕਿਹੜੀ ਕਲੋਨੀ 'ਚ ਰਹਿੰਦੇ ਹੋ ਜਿਹੜੀ ਇਹ
ਦਰਪਣ ਇਨਕਲੇਵ 'ਚ ਰਹਿ ਰਹੇ ਹਾਂ ਜੀ।
ਕਿੰਨੇ ਕੁ ਇੱਥੇ ਲੋਕ ਰਹਿੰਦੇ ਜਿਹੜੇ?
ਇੱਥੇ 200-300 ਘਰ ਹੈ ਜੀ ਟੋਟਲ ਮਿਲਾ ਕੇ, ਬਟ ਮੂਹਰੇ ਘਰ ਵਾਲੇ ਜਿੰਨੇ ਵੀ ਹੈਗੇ ਨੇ, ਸਭ ਤੇ ਬਿਜਲੀ ਹੈਗੀ ਹੈ ਕੱਲ੍ਹ ਦੀ। ਸਾਰਿਆਂ ਦੇ 24 ਘੰਟੇ ਇਹਨਾਂ ਦੇ ਤਾਂ ਚੱਲ ਰਹੇ ਨੇ। ਹੁਣ ਅਸੀਂ ਕੱਲ ਰਾਤ 2:30 ਵਜੇ ਦੀ ਜਿੰਨੀ ਵੀ ਲੇਡੀਜ਼ ਹੈਗੇ, ਸਾਰੇ 2:30 ਵਜੇ ਦੀ ਬੈਠੀਆਂ ਨੇ ਇੱਥੇ।
ਇੱਕ ਜਿਹੜੇ ਪਿੱਛੇ ਕੁੰਡੀਆਂ ਲੱਗੀਆਂ ਬਾਰੇ ਕਹਿੰਦੇ ਤੁਸੀਂ?
ਇਹ ਅਨਲੀਗਲ ਕਲੋਨੀ ਕੱਟੀ ਗਈ ਹੈ ਜੀ, ਜਿਨ੍ਹਾਂ ਨੂੰ ਇਹਨਾਂ ਨੇ ਬਲੈਕ 'ਚ ਹੀ ਕਹਿ ਲਓ ਬਿਜਲੀ ਇਹਨਾਂ ਨੇ ਕੁੰਡੀ ਲਾ ਕੇ ਦਿੱਤੀ ਹੈ, ਪਰ ਉਹਨਾਂ ਤੋਂ ਬਿੱਲ ਲਏ ਜਾ ਰਹੇ ਨੇ, ਉਹਨਾਂ ਤੋਂ ਬਿੱਲ ਲਏ ਜਾ ਰਹੇ ਨੇ, ਪਰ ਉਹਨਾਂ ਦਾ ਲੋਡ ਸਾਡੇ ਟਰਾਂਸਫਾਰਮ ਤੇ ਪੈ ਰਿਹਾ ਆ ਕੇ।
ਪਰਸਨਲੀ ਜਿਹੜਾ ਸਿਸਟਮ ਹੈਗਾ ਅੰਦਰ, ਪਰ ਜਲਦ ਹੀ ਮਤਲਬ ਅੰਡਰ ਬਿਜਲੀ ਕੌਮ ਦੇ ਆ ਜਾਏਗਾ, ਪਰ ਹਜੇ ਫਿਲਹਾਲ ਇਹਨਾਂ ਦਾ ਪਰਸਨਲ ਹੀ ਹੈਗਾ, ਇਹ ਆਪਣੇ ਵੱਲੋਂ ਕਰਵਾ ਰਹੇ ਆ ਰਿਪੇਅਰ। ਇਹਨਾਂ ਦਾ ਸਾਰਾ ਸਿਸਟਮ ਜਿਹੜਾ ਹੈ ਉਹ ਇਹਨਾਂ ਦੇ ਉੱਤੇ ਹੀ ਹੈ।
ਪਰ ਇਹ ਲੋਕ ਕਹਿੰਦੇ ਆ ਵੀ ਅੰਦਰ ਕੁੰਡੀਆਂ ਵੀ ਲੱਗੀਆਂ ਹੋਈਆਂ ਜਿਹੜੀ ਬਿਜਲੀ।
ਉਹ ਦੇਖੋ ਜੀ, ਸਾਡੀ ਨੌਲੇਜ 'ਚ ਕੁਛ ਨਹੀਂ ਹੈਗਾ, because ਇਹਨਾਂ ਦਾ ਪਰਸਨਲ ਸਿਸਟਮ ਹੈ। ਉਹ ਹੋ ਸਕਦਾ ਇਹ ਮਤਲਬ ਹੋਵੇ ਨਾ ਹੋਵੇ, ਉਹਦਾ ਕੁਛ ਆਈਡੀਆ ਨਹੀਂ।
ਇਹ ਬਿਜਲੀ ਬੋਰਡ ਦੇ ਅੰਡਰ ਨਹੀਂ ਆਉਂਦਾ ਜੀ ਫਿਰ?
ਸਾਡਾ ਸਿਸਟਮ ਨਹੀਂ ਜੀ, ਸਾਡਾ ਸਿਸਟਮ ਬਾਹਰ ਤੱਕ ਸੀਗਾ, ਜਿਹੜਾ ਹੁਣ ਅੰਦਰ ਸਿਸਟਮ ਹੈਗਾ ਜਲਦੀ ਐਕਵਾਇਰ ਕਰ ਲਿੱਤਾ ਜਾਏ।
ਇਹ ਸਪਲਾਈ ਕਿੱਥੋਂ ਆਉਂਦੀ ਹੈ ਜੀ ਫਿਰ ਇਹ ਕਲੋਨੀ ਦੀ ਜੀ?
ਸਪਲਾਈ ਮੇਨ ਸਵਿਚ ਤੱਕ ਸਾਡੇ ਹੈ ਜੀ। ਅੱਗੇ ਜਿਹੜਾ ਇਹਨਾਂ ਦਾ ਆਥੋਰਾਈਜ਼ਡ ਜਿਹੜਾ ਸੀਗਾ, ਇਹਨਾਂ ਦਾ ਪੂਰਾ ਸਿਸਟਮ ਹੈ, ਉਹ ਅੰਦਰ ਦਾ ਸੀ।
ਹੁਣ ਜਿਵੇਂ ਕਹਿੰਦੇ ਵੀ ਅੰਦਰ ਕੁੰਡੀਆਂ ਵੀ ਲੱਗੀਆਂ ਪਈਆਂ ਤੇ ਹੋਰ ਹੈ, ਉਸ ਦੇ ਬਾਰੇ ਫਿਰ ਪ੍ਰਸ਼ਾਸਨ ਜਾਂ ਬਿਜਲੀ ਬੋਰਡ ਕੁਝ ਕਰੇਗਾ ਜੀ?
ਦੇਖੋ ਜੀ, ਉਹਦੇ ਵਿੱਚ ਜ਼ਰੂਰ ਚੈਕਿੰਗ ਕੀਤੀ ਜਾਏਗੀ ਕਿ ਅਗਰ ਅਨਆਥੋਰਾਈਜ਼ਡ ਯੂਜ਼ ਹੋ ਰਿਹਾ ਹੈਗਾ ਤਾਂ ਉਹ ਚੀਜ਼ ਗਲਤ ਹੈਗੀ, ਉਹਦੇ ਜ਼ਰੂਰ ਚੈਕਿੰਗ ਹੋਏਗੀ।
ਸਰ, ਜਿੱਦਾਂ ਹੁਣ ਪ੍ਰੋਬਲਮ ਆਈ ਹੋਈ ਹੈ, ਬਿਜਲੀ ਬੋਰਡ ਠੀਕ ਕਰੇਗਾ ਜਾਂ ਆਪੇ ਠੀਕ ਆਪ ਕਰਾਉਣਗੇ?
ਇਹ ਦੇਖੋ ਜੀ, ਜਿਹੜਾ ਅੰਦਰ ਇਹਨਾਂ ਦਾ ਸਿਸਟਮ ਹੈਗਾ ਉਹ ਇਹ ਆਪ ਕਰਵਾ ਰਹੇ ਹੈ। ਬਾਕੀ ਜਿਹੜਾ ਇਹਦੇ ਅੱਗੇ ਫਿਊਚਰ ਪਰਸਪੈਕਟਿਵ ਜਿਹੜੇ ਹੈਗੇ ਆ, ਉਹਦੇ ਵਿੱਚ ਇਹੀ ਹੈ ਕਿ ਅੱਗੇ ਜਿਹੜਾ ਏਰੀਆ ਹੋਰ ਵੱਧ ਰਿਹਾ, ਲੋਡ ਵੱਧ ਰਿਹਾ, ਉਹਦੇ ਲਈ ਨਵਾਂ ਟਰਾਂਸਫਾਰਮਰ ਪ੍ਰਪੋਜ਼ ਕੀਤਾ ਜਾ ਰਿਹਾ।
ਤੇ ਬਿਜਲੀ ਬੋਰਡ ਵੱਲੋਂ ਕੋਈ ਕਮੀ ਤਾਂ ਨਹੀਂ ਹੈ ਜੀ ਬਿਜਲੀ ਦੀ ਸਪਲਾਈ ਦੀ ਇੱਥੇ?
ਆਪਣੇ ਵੱਲੋਂ ਜੀ ਪੂਰੀ ਕੋਸ਼ਿਸ਼ ਕੀਤੀ ਹੋਈ ਹੈ, ਕੋਈ ਢਿੱਲ।
ਧਰਨਾ ਲੱਗਿਆ, ਕੀ ਕਿਹੜੀ ਸਹਿਮਤੀ ਨਾਲ ਚੱਕੋ ਹੋਇਆ ਅੱਜ?
ਇਹ ਧਰਨਾ ਲੱਗਿਆ ਸੀਗਾ ਕਿਉਂਕਿ ਇਹ ਸ਼ਾਮ ਦੀ ਬਿਜਲੀ ਕੱਲ੍ਹ ਦੀ ਇਹਨਾਂ ਦੇ ਘਰਾਂ ਦੇ ਵਿੱਚ ਨਹੀਂ ਸੀਗੀ, ਤੇ ਇਸ ਸਹਿਮਤੀ ਤੇ ਚੱਕਿਆ ਗਿਆ ਹੈ ਕਿ ਜਿਹੜੀ ਬਿਜਲੀ ਆ ਉਹ ਘੰਟੇ ਡੇਢ ਘੰਟੇ ਦੇ ਵਿੱਚ ਰਿਪੇਅਰ ਹੋਣ ਤੋਂ ਬਾਅਦ ਆ ਜਾਏਗੀ। ਤੇ ਇੱਥੇ ਜਿਹੜੀ ਲੋਡ ਦੀ ਪ੍ਰੋਬਲਮ ਹੈ ਉਹ ਹੱਲ ਕਰਨ ਦੇ ਇਹਨਾਂ ਨੇ ਦੋ ਚੀਜ਼ਾਂ ਦੱਸੀਆਂ। ਇੱਕ ਕਿ ਜਿਹੜੀਆਂ ਕਲੋਨੀਆਂ ਵਗੈਰਾ ਨੇ ਜਿਨ੍ਹਾਂ ਦੇ ਉੱਤੇ ਐਕਸਟਰਾ ਲੋਡ ਹੈ ਉਹ ਜੇ ਚੇਂਜ ਹੋ ਜਾਵੇ ਤਾਂ। ਤੇ ਦੂਜੀ ਚੀਜ਼ ਇਹ ਹੈ ਕਿ ਇਹਨਾਂ ਨੇ ਇੱਕ ਨਵਾਂ ਟਰਾਂਸਫਾਰਮਰ ਇੱਥੇ ਵਾਸਤੇ ਅਪਰੂਵ ਕਰਾਇਆ, ਜੋ ਕਿ ਆਉਣ ਵਾਲੇ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਅਪਰੂਵ ਹੋ ਕੇ ਇੱਥੇ ਲੱਗ ਜਾਏਗਾ, ਜਿਹਦੇ ਨਾਲ ਇੱਥੇ ਲੋਡ ਦੀ ਸਮੱਸਿਆ ਜਿਹੜੀ ਹੈ ਉਹ ਹੱਲ ਹੋ ਜਾਏਗੀ।